ਤੁਹਾਡੀਆਂ ਹੋਣਗੀਆਂ, ਮੇਰੀਆਂ ਨੂੰਹਾਂ ਸਿਉਨੇ ਵਰਗੀਆਂ ਨੇ, ਜਿਹੜਾ ਕੁਛ ਕਹਿਣੀਆਂ ਉਹੀ ਕਰਦੀਆਂ ਨੇ। ਮੈਂ ਧੁੱਪੇ ਕਹਾਂ ਧੁੱਪੇ ਬਹਿੰਦੀਆਂ ਨੇ, ਛਾਵੇਂ ਕਹਾਂ ਛਾਵੇਂ ਬਹਿੰਦੀਆਂ ਨੇ। ਤੁਹਾਡੇ ਵਾਂਗੂ ਐ ਨਹੀਂ ਹੈਗਾ ਵੀ ਚੱਕਿਆ ਝੋਲਾ ਪੇਕੀ, ਚੱਕਿਆ ਝੋਲਾ ਪੇਕੀ, ਆਧਾਰ ਕਾਰਡ ਦਿਖਾ ਕੇ ਫਿੱਟੇ ਨੂੰ ਤੁਹਾਡਾ ਆਈਆਂ ਹੀ ਜਾਂਦਾ। ਮੇਰੀ ਤਾਂ ਹੁਕਮ ਚੱਲਦਾ ਘਰੇ, ਮੈਂ ਤਾਂ ਰਾਣੀ ਆਪਦੇ ਘਰ ਦੀ, ਰਾਜ ਚੱਲਦਾ ਮੇਰਾ, ਤੁਹਾਡੇ ਵਾਂਗੂ ਥੋੜੀ ਹੈ। ਹਾਂ, ਕਿਵੇਂ ਹਰਾਮਣਾ ਤੀਵੀਆਂ ਕਦੇ ਕੁਛ ਕਹਿੰਦੀਆਂ ਨੇ, ਕਦੇ ਕੁਛ ਤਪਾ ਰੱਖੀਆਂ ਮੈਂ ਹਰਾਮਣਾ ਨੇ। ਹਰਾਮਣਾ ਕੋਈ ਕੁਛ ਕਹਿੰਦੀ ਐ, ਕੋਈ ਕੁਛ ਕਹਿੰਦੀ ਐ। ਹਾਂ, ਕੋਈ ਤੁਹਾਡੀਆਂ ਨੂੰਹਾਂ ਵਰਗੀਆਂ ਨੇ ਜਿਹੜੀਆਂ ਇੱਜ਼ਤ ਹੀ ਨਾ ਕਰਨ ਆਪਦੀ ਸੱਸ ਦੀ ਨਾਲੇ ਸਹੁਰੇ ਦੀ। ਹਾਂ, ਸੂਈ ਦੇ ਨੱਕੇ ਥਾਈਂ ਕੱਢੀਆਂ ਹੋਈਆਂ ਨੇ ਮੈਂ ਤਾਂ ਨੂੰਹਾਂ ਆਪਦੀਆਂ। ਹਾਂ, ਮੇਰੇ ਤਾਂ ਧੀਆਂ ਨੇ, ਉਹ ਆਪਦੇ ਸੱਸ ਸਹੁਰੇ ਦੀ ਬਥੇਰੀ ਇੱਜ਼ਤ ਕਰਦੀਆਂ ਨੇ। ਕਿਵੇਂ ਬੋਲਦੀ ਤੀ ਮੂੰਹ ਪਾੜ ਪਾੜ, ਮੈਂ ਤਾਂ ਗੱਲ ਚੱਕ ਕੇ ਆਏ ਥੱਲੋਂ ਮੂੰਹ 'ਚ ਪਾ ਦੂੰ ਹਰਾਮਣ ਦੇ, ਮੇਰੇ ਮੂਹਰੇ ਬੋਲਣ ਲੱਗੀ ਤੀ। ਹਾਏ ਨੀ ਗੇਬੋ, ਹਾਏ ਨੀ ਦਮ ਚੜ ਗਿਆ ਬੂ, ਨਪੁੱਤੀ ਦੇ ਨੇ ਹਾਲਤ ਫੇਲ ਕਰਨ ਵਾਲਾ ਕਰਤਾ ਮੇਰਾ ਤਾਂ। ਹਾਏ ਹਾਏ ਨੀ ਬੂ ਦੁਖੀ ਹੋ ਗਈ ਮੈਂ ਤਾਂ। ਨੀ ਨੀ ਜਲੂਰ ਆਲੀਏ, ਨੀ ਜਲਕੁਰੇ, ਨੀ ਗੁਰਦਾਸਪੁਰ ਆਲੀਏ, ਹਾਏ ਨੀ ਪਾਣੀ ਲਿਆ ਦੋ, ਨੀ ਪਾਣੀ ਲਿਆ ਦੋ ਨਪੁੱਤਿਆਂ ਦੀ, ਓ ਨੀ ਮਰ ਗਈ ਨੀ ਮੈਂ ਤਾਂ। ਹਾਏ ਨੀ ਪਾਣੀ ਲਿਆਓ ਛੇਤੀ। ਹਾਏ ਹਾਏ ਹਾਏ
ਹਾਂ ਬੇਬੇ ਜੀ, ਬੇਬੇ ਜੀ ਕਿੱਥੋਂ ਆਈ ਹੈ?
ਬੇਬੇ ਜੀ ਕੀ ਹੋ ਗਿਆ?
ਮੇਰੇ ਤੱਕ ਨਾ ਨਹੀਂ।
ਬੇਬੇ ਜੀ ਕੀ ਹੋ ਗਿਆ?
ਹਾਏ ਨੀ ਕੀ ਕਰਾਂ ਪੁੱਤ, ਨੀ ਮੇਰੇ ਨਾਲ ਆ ਗਮਾਂਡਣ ਕਹਿੰਦੀ ਤੇਰੇ ਨੂੰਹਾਂ ਤਾਂ ਹਰਾਮਣਾ ਨੇ ਅੱਕੇ।
ਕੀ ਹੋ ਗਿਆ ਬੇਬੇ ਜੀ?
ਮੈਂ ਕਿਹਾ ਮੇਰੀਆਂ ਨੂੰਹਾਂ ਤਾਂ ਸਿਉਨੇ ਵਰਗੀਆਂ ਨੇ, ਮੇਰੀਆਂ ਨੂੰਹ ਤਾਂ।
ਨੀ ਮੋਢੇ ਘੁੱਟ ਬੇਬੇ ਜੀ ਦੁਖਦੇ।
ਮੈਂ ਕਿਹਾ ਮੇਰੀ ਆਹ ਜਲਕੁਰ ਨੂੰ ਇੰਨੀ ਸਿਆਣੀ, ਮੈਂ ਜੇ ਮੈਂ ਪਾਣੀ ਮੰਗਾ ਮੈਨੂੰ ਦੁੱਧ ਦਿੰਦੀ ਐ, ਉਹ ਵੀ ਘਿਓ ਦਾ ਚਮਚਾ ਪਾ ਕੇ। ਤੇ ਮੈਂ ਕਿਹਾ ਆਹ ਜੇ ਮੈਂ ਚਟਨੀ ਨਾਲ ਰੋਟੀ ਮੰਗਾ ਤਾਂ ਮੈਨੂੰ ਕਰੇਲੇ ਤੜਕੇ ਦਿੰਦੀ ਐ। ਹਾਂ, ਮੈਂ ਮੇਰੀਆਂ ਨੂੰਹਾਂ ਦੀ ਤੁਸੀਂ ਕਰੀਸ ਕਰੋਗੇ, ਇੰਨੀਆਂ ਸਿਆਣੀਆਂ ਮੇਰੀਆਂ ਨੂੰਹਾਂ। ਹਾਂ ਦੱਸ,
ਬੇਬੇ ਜੀ, ਜਿਵੇਂ ਤੁਸੀਂ ਸਾਡੀ ਇੱਜ਼ਤ ਕਰਦੇ ਆ, ਅਸੀਂ ਉਦੋਂ ਤੁਹਾਡੀ ਦੁੱਗਣੀ ਇੱਜ਼ਤ ਕਰਦੇ ਹਾਂ। ਇਹ ਤਾਂ ਮੱਚਦੀਆਂ ਨੇ, ਮੱਚਦੀਆਂ।
ਇਹੀ ਤਾਂ ਲੜਾਉਣ ਨੂੰ ਫਿਰਦੀਆਂ ਨੇ। ਮੈਂ ਕਿਹਾ ਐਵੇਂ ਆਪ ਤੁਹਾਡੇ ਮਗਰ ਲੱਗ ਕੇ ਆਪਦੀਆਂ ਨੂੰਹਾਂ ਨੂੰ ਕੋਈ ਨੀ ਕੁਛ ਕਹਿੰਦੀ। ਨੀ ਮੇਰੀ ਗੁੱਗਾ ਮੁੱਗਾ, ਨੀ ਮੇਰੀ ਸੋਲਾ, ਨੀ ਮੇਰੀ ਕੋਲਾ।
ਬੇਬੇ ਜੀ, ਹੁਣ ਐ ਦੱਸੋ ਤੁਹਾਡੇ ਵਾਸਤੇ ਕੀ ਬਣਾ ਦਈਏ? ਚਾਹ ਬਣਾ ਦਈਏ?
ਨੀ ਚਾਹ ਤਾਂ ਫੇਰ ਦੇ ਕੇ ਮੈਨੂੰ ਠੰਡਾ ਜਿਹਾ ਪਾਣੀ ਲੈ ਕੇ ਆ।
ਨੀ ਤੂੰ ਰਹਿਣ ਦੇ ਨੀ, ਮੈਂ ਤਾਂ ਗੁੜ ਵਾਲੇ ਮਿੱਠੇ ਚੌਲ ਬਣਾ ਕੇ ਲਿਆਉਣੀ ਆ ਬੇਬੇ ਜੀ ਵਾਸਤੇ, ਵਿੱਚ ਦਾਖਾਂ ਪਾ ਕੇ ਬਦਾਮ ਪਾ ਕੇ ਲਿਆਉਣੀ ਆ ਬੇਬੇ ਜੀ ਮੈਂ।
ਨੀ ਪਹਿਲਾਂ ਮੈਨੂੰ ਪਾਣੀ ਲਿਆ ਦੋ।
ਹਾਂ ਬੇਬੇ ਜੀ, ਕੱਲਾ ਪਾਣੀ ਫਿੱਕਾ ਨਹੀਂ ਪਿਆਉਂਦੇ ਆ, ਪਾਣੀ ਪਿਆਵਾਂਗੇ ਤੁਹਾਨੂੰ ਨਿੰਬੂ ਵਾਲਾ ਐਡੀ ਤੋਂ ਥੱਕ।
ਹਾਂ ਹੋਰ ਛੇਤੀ ਕਰੋ। ਹਾਏ ਹਾਂ ਹਾਏ ਨਹੀਂ ਹੋਰ ਕੁੜੇ ਕਿੰਨੀਆਂ ਚੰਗੀਆਂ ਨੇ ਮੇਰੇ ਨੂੰਹਾਂ, ਆਈਆਂ ਜੀ ਨੂੰਹਾਂ ਤਾਂ ਘਰ ਘਰ ਹੋਣ।
ਹਾਂ ਹਾਂ, ਜਾ ਨੀ ਕੁੜੇ।
ਹਾਂ ਗੇਬੋ ਮਿੱਠ ਤੇ ਰੱਖਿਆ ਕਰ, ਮਿੱਠ ਤੇ ਨਾਲ ਸਾਰਾ ਕੁਛ। ਹਾਂ, ਜਿੰਨੀ ਤਾਰੀਫ ਕਰੂੰਗੀ ਉਨੀਆਂ ਪੰਪਾਂ ਚਾਉਣਗੀਆਂ। ਹਾਂ ਲੁਆ ਕੀ ਗੱਲ ਕਰ ਜਾਣ, ਜੁੱਤੀ ਚੱਲਦੀ ਆ ਗੇਬੋ ਦੀ ਜੁੱਤੀ। ਹਾਂ, ਗੇਬੋ ਆ ਲਿੱਦਣ ਵਾਲੀ ਮੈਂ। ਹਾਂ, ਨਹੀਂ ਆ ਜਾਓ ਕੁੜੇ, ਆ ਜਾਓ।
ਲਓ ਬੇਬੇ ਜੀ, ਪਾਣੀ ਪੀਓ।
ਨੀ ਕਿੰਨੇ ਸੋਹਣੇ ਚ ਪਾਣੀ ਲੈ ਕੇ ਆਈਆਂ ਕੁੜੇ।
ਬੇਬੇ ਜੀ, ਤੁਹਾਡੇ ਵਾਸਤੇ ਹੀ ਆ ਇਹ।
ਨੀ ਕਿਹਦੇ ਪੇਕੇ ਤੋਂ ਆਇਆ ਹੋਇਆ?
ਜਿਹਦੇ ਮਰਜ਼ੀ ਨਾਲ ਬੇਬੇ ਜੀ, ਹੈ ਤਾਂ ਤੁਹਾਡੇ ਘਰ ਦਾ ਹੀ ਆ।
ਓਏ ਨੀ ਕਿੰਨਾ ਸੋਹਣਾ ਜਾਣਗੀ, ਪੀਵਾਂ ਹੀ ਨਾ, ਇੰਨਾ ਸੋਹਣਾ ਲੱਗਦਾ।
ਪੀ ਲਓ, ਪੀ ਲਓ ਖਬਰ।
ਪੀ ਲਓ, ਪੀ ਲਓ ਅੰਮਾ ਜੀ, ਪਹਿਲਾਂ ਪਾਣੀ ਪੀ ਲਓ। ਚੌਲ ਧਰ ਕੇ ਆਈ ਆ, ਫਿਰ ਮੈਂ ਚੌਲ ਬਣਾ ਕੇ ਨਾ ਫਿਰ ਤੈਨੂੰ ਚੌਲ ਖਵਾਉਂਗੀ ਅੰਮਾ ਜੀ। ਨਾਲੇ ਤਾਂ ਚੌਲਾਂ ਨਾਲ ਬਿਮਾਰੀਆਂ ਨਹੀਂ ਲੱਗਦੀਆਂ, ਨਾਲੇ ਤੁਹਾਨੂੰ ਸ਼ੂਗਰ ਨਹੀਂ ਹੋਊਗੀ।
ਹਾਏ
ਸਾਡੇ ਗੁਰਦਾਸਪੁਰ ਕੰਨੀ ਤਾਂ ਚੌਲ ਹੀ ਬਣਾਉਂਦੇ ਨੇ ਦਾਖਾਂ ਬਦਾਮ ਪਾ ਕੇ, ਗੁੜ ਵਾਲੇ ਚੌਲ ਅੰਮਾ ਜੀ।
ਸੱਚੀ? ਹਾਏ ਇੰਨਾ ਹੈ ਕੁੜੇ, ਮੇਰੇ ਖਿਆਲ ਹੈ ਤੁਹਾਨੂੰ।
ਸਮੈਲ ਆ ਰਹੀ ਹੈ ਨਾ ਅੰਮਾ ਜੀ ਤੁਹਾਨੂੰ? ਦੇਖੋ, ਮੈਂ ਧਰ ਕੇ ਆਈ ਹਾਂ ਅੰਮਾ ਜੀ ਹੁਣ।
ਹਾਂ, ਪੂਰੀ ਸਮੈਲ। ਹਾਂ, ਹਾਏ ਮੈਂ ਪਾਣੀ ਪੀ ਲਾ,
ਤੁਸੀਂ ਪਾਣੀ ਪੀ ਲਓ, ਫਿਰ ਮੈਂ ਚੌਲ ਲੈ ਕੇ ਆਉਂਦੀ ਹਾਂ ਅੰਮਾ ਜੀ।
ਮੇਰੇ ਤਾਂ ਲਾਲ ਡਿੱਗਣ ਵਾਲੀ ਹੋ ਗਈ।
ਪੀ ਲਓ, ਪੀ ਲਓ ਪਾਣੀ ਅੰਮਾ ਜੀ, ਟਕਿਆਈ ਨਾ ਪੀਓ।
ਕੁੜੇ ਤੇਰੇ ਹੱਥੋਂ ਤਾਂ ਪਾਣੀ ਵੀ ਸਰਬਤ ਵਰਗਾ ਲੱਗਦਾ।
ਹਾਂ, ਪੀਓ।
ਸੱਚੀ ਲਾ ਨਹੀਂ ਸੱਚੀ, ਰੱਬ ਤੁਹਾਨੂੰ ਪੁੱਤ ਦੇਵੇ, ਤੁਸੀਂ ਸਦਾ ਸੁਹਾਗਣਾ ਹੋਵੋ। ਸੱਚੀ ਤੁਹਾਡਾ ਸੁਹਾਗ ਬਣਿਆ ਰਹੇ, ਮੈਂ ਸੜ ਤੇ ਆਈ ਰਾਜ ਕਰਦੀ ਰਹਾਂ।
ਹਾਂ ਬੇਬੇ ਜੀ, ਇਹ ਪਿਆਰ ਦੇ ਹੀ ਹੁੰਦਾ, ਪਿਆਰ ਦੇ ਹੀ। ਪਾਣੀ ਵੀ ਦੇਖ ਲਾ, ਸਰਬਤ ਲੱਗਣ ਲੱਗ ਜਾਂਦਾ।
ਹੋਰ ਹਾਂ,
ਤੇ ਬੇਬੇ ਜੀ ਦੇਖ ਲਓ, ਘਰ ਦਾ ਕੋਈ ਦਿਖਾ ਦਿਓ ਕਿਤੇ ਕੂੜਾ ਵੀ ਪਿਆ, ਸਾਰਾ ਕੰਮ ਕਰਤਾ ਸੀ ਇਹਦੇ ਨਾਲੇ।
ਅਸੀਂ ਤਾਂ ਸਾਰੀ ਸਫਾਈ ਕਰ।
ਮੈਂ ਕਿਹਾ ਤੁਸੀਂ ਫਿਕਰ ਨਾ ਕਰੋ, ਸੋਨੂੰ ਥੋੜੇ ਕੁ ਦਿਨ ਖੜ ਜਾਓ, ਆਪਣੀ ਫਸਲ ਆ ਜਾਣ ਦੋ, ਇੰਨੇ ਇੰਨੇ ਸੋਹਣੇ ਸੂਟ ਲੈ ਕੇ ਦੇਵਾਂਗੀ ਤੁਹਾਨੂੰ ਦੋਵਾਂ ਨੂੰ।
ਠੀਕ
ਹਾਂ,
ਚਲੋ ਅੰਮਾ ਜੀ, ਚੌਲ ਲਿਆਉਣੀ ਆ।
ਬੇਬੇ ਜੀ, ਆਪਦੇ ਵਾਸਤੇ ਵੀ ਸਵਾ ਲਿਓ ਕੋਈ ਵਧੀਆ ਜਾ।
ਚੌਲ ਖਾ ਕੇ ਤੁਸੀਂ ਥੋੜਾ ਆਰਾਮ ਕਰ ਲਿਓ।
ਮੈਨੂੰ ਕੀ ਆ, ਮੈਨੂੰ ਤਾਂ ਜਿਹੇ ਜਿਹੇ ਹੁੰਦੇ ਨੇ ਪਾ ਦੇ, ਸੋਨੂੰ ਮੈਂ ਨਵੇਂ ਨਵੇਂ ਸੂਟ ਸਮਿਆਉਂਗੀ। ਚੰਗਾ ਹੁਣ ਜਾਓ, ਤੂੰ ਚੌਲ ਦੇਖ ਲੈ, ਤੂੰ ਉੱਧਰ ਕੰਮ ਦੇਖ ਲੈ।
ਫਿਰ ਤੁਸੀਂ ਆਰਾਮ
ਠੀਕ ਹੈ ਬੇਬੇ ਜੀ।
ਹਾਂ
ਕਰਕੇ ਨਹਾ ਲਿਓ, ਅਸੀਂ ਫਿਰ ਆਹ ਕੱਪੜੇ ਲਾ ਦਾਂਗੇ ਤੁਹਾਡੇ, ਧੋ ਦਾਂਗੇ। ਚੰਗਾ, ਗੰਦੇ ਕੱਪੜੇ ਨੇ।
ਹਾਂ, ਮੈਂ ਫੇਰ ਨਹਾ ਲੂੰਗੀ, ਤੜਕੇ ਨਹਾਤੀ ਤੀ ਮੈਂ।
ਹਾਂਜੀ ਹਾਂਜੀ ਅੰਮਾ ਜੀ।
ਹਾਏ।
ਲੈ ਬੇਬੇ ਜੀ ਤਾਂ ਪੂਰਾ ਖੁਸ਼ ਹੋ ਜੂਗੀ ਵੀ ਸਾਰੀਆਂ ਕਿਆਰੀਆਂ ਗੁੱਡੀਆਂ ਪਈਆਂ ਨੇ। ਆਹ ਕੱਦੂ ਜਦੋਂ ਲੱਗੇ ਨਾ, ਬੇਬੇ ਜੀ ਨੂੰ ਤਾਂ ਮੈਂ ਦੁੱਧ ਪਾ ਪਾ ਕੇ ਕੱਦੂ ਖਵਾਇਆ ਕਰੂੰਗੀ। ਦੇਖੀ ਪੂਰਾ, ਨਾਲੇ ਘਰ ਦੀ ਸਬਜ਼ੀ ਵਰਗੀ ਕਿੱਥੇ ਰੀਸ ਆ। ਇਹ ਤਾਂ ਖਬਰ ਕਿੱਥੋਂ ਮਰੇਲਕੋਟਲੇ ਵਾਲੇ ਨਾਲੇ ਹੋਰ ਸਬਜ਼ੀਆਂ ਲੈ ਕੇ ਆਉਂਦੇ ਨੇ। ਅਸੀਂ ਤਾਂ ਆਪਦੀ ਘਰ ਦੀ ਸਬਜ਼ੀ ਬਣਾ ਬਣਾ ਕੇ ਮੇਰੀ ਸਾਸੂ ਮਾਂ ਨੂੰ ਖਵਾਉਂਗੀ। ਹਾਂ, ਤਾਜ਼ੀਆਂ ਤਾਜ਼ੀਆਂ ਹਰੀਆਂ ਹਰੀਆਂ ਮਿਰਚਾਂ ਖਵਾਵਾਂਗੇ ਸਾਸੂ ਮਾਂ ਨੂੰ। ਹਾਂ,
ਨੀ ਭੈਣੇ, ਗੋਡ ਤੀ ਕਿਆਰੀ?
ਹੋਰ ਗੁੱਡੀ ਜਾਂਦੀ ਆ।
ਨੀ ਮੈਂ ਤਾਂ ਕੱਪੜੇ ਧੋਣ ਲੱਗੀ ਸੀ, ਮੈਂ ਮਸ਼ੀਨ 'ਚ ਪਾਉਣ ਲੱਗੀ ਸੀ ਕੱਪੜੇ। ਨੀ ਅੰਮਾ ਜੀ ਤਾਂ ਸਾਨੂੰ ਸੂਟ ਲੈ ਕੇ ਦਊਗੀ ਸੋਹਣੇ ਸੋਹਣੇ।
ਨਹੀਂ ਹੋਰ
ਨੀ ਛੇਤੀ ਛੇਤੀ ਕਿਆਰੀਆਂ ਗੋਡ ਕੇ ਪਾਣੀ ਪਾ ਦੇ, ਖੁਸ਼ ਹੋ ਜਾਣਾ। ਇੰਨੇ 'ਚ ਮੈਂ ਉਹਦੇ ਕੱਪੜੇ ਧੋ ਦਾਂ ਅੰਮਾ ਜੀ ਦੇ।
ਨਹੀਂ, ਨਾਲੇ ਬੀਬੀ ਜੀ ਨੂੰ ਆਪਾਂ ਇਹ ਕਹਾਂਗੀਆਂ ਵੀ ਅਸੀਂ ਤਾਂ ਸੂਟ ਲੈਣ ਸੰਗਰੂਰ ਤੇਰੇ ਨਾਲ ਚੱਲਾਂਗੀਆਂ।
ਨਾਲ ਹੀ ਚੱਲਾਂਗੀਆਂ, ਅਸੀਂ ਤਾਂ ਮਹਿੰਗੇ ਨੂੰ ਹੱਥ ਪਾਵਾਂਗੀਆਂ।
ਨਹੀਂ ਆਪਦੀ ਪਸੰਦ ਦੇ ਸੂਟ ਲਵਾਂਗੀਆਂ।
ਕਹਿੰਦੀ ਸੀ, ਕਹਿੰਦੀ ਆ ਕਣਕ ਵੇਚ ਕੇ ਨਾ ਹੁਣ ਤੁਹਾਨੂੰ ਸੋਹਣੇ ਸੋਹਣੇ ਸੂਟ ਲਿਆ ਦੂੰਗੀ। ਕਹਿੰਦੀ ਤੁਸੀਂ ਮੇਰੀ ਸੇਵਾ ਬੜੀ ਕਰਦੀਆਂ ਜੇ। ਨੀ ਕੱਲ ਚਾਚੀ ਜੀ ਵੀ ਪੁੱਛ ਰਹੀ ਸੀ ਮੈਨੂੰ, ਕਹਿੰਦੀ ਤੁਹਾਡੀ ਸੱਸ ਤਾਂ ਤੁਹਾਨੂੰ ਬਹੁਤ ਸਲਾਉਂਦੀ ਐ।
ਹਾਂ,
ਕਹਿੰਦੀ ਐ ਮੇਰੀਆਂ ਨੂੰਹਾਂ ਤਾਂ ਕੰਮ ਨਹੀਂ ਕਰਨ ਦਿੰਦੀਆਂ। ਮੈਂ ਤਾਂ ਕਹਿ ਦਿੱਤਾ ਸੀ, ਮੈਂ ਕਿਹਾ ਨਾ ਚਾਚੀ ਜੀ, ਅਸੀਂ ਤਾਂ ਪੈਰ ਨਹੀਂ ਭੁੰਜੇ ਲਾਉਣ ਦਿੰਦੀਆਂ ਆਪਣੀ ਸੱਸ ਦੀਆਂ, ਅਸੀਂ ਤਾਂ ਉਹਦੀ ਮੰਜੀ ਤੇ ਬੈਠੀ ਦੀ ਸੇਵਾ ਕਰਦੇ ਆਂ।
ਨਹੀਂ, ਉਹੀ ਤਾਂ ਗੱਲ ਹੈ ਕੁੜੇ, ਜਾਂ ਤਾਂ ਸੱਸ ਚੰਗੀ ਹੋਵੇ, ਨਹੀਂ ਤਾਂ ਪੁੱਤਿਆਂ ਦੀ ਫੋਟੋ ਹੀ ਟੰਗੀ ਹੋਵੇ, ਹਨਾ? ਨਹੀਂ, ਸਾਰੀ ਗੱਲ ਆਪਣੀ ਸੱਸ ਤਾਂ ਵਾਲੀ ਚੰਗੀ ਆ।
ਸੱਚੀ ਗੱਲ। ਨਹੀਂ, ਆਪਣੀ ਸੱਸ ਤਾਂ ਬਹੁਤ ਚੰਗੀ ਐ। ਨਹੀਂ, ਆਪਣੀ ਇੱਜ਼ਤ ਵੀ ਕਰਦੀ ਐ। ਦੇਖ, ਅਸੀਂ ਉਹਦੀ ਸੇਵਾ ਕਰਦੀਆਂ ਵਾਂ, ਉਹ ਸਾਡੀ ਇੱਜ਼ਤ ਕਰਦੀ ਐ ਬਾਹਰ। ਜੇ ਅਸੀਂ ਉਹੀ ਲੜੀ ਜਾਈਏ, ਜਿੱਦ ਕਰੀ ਜਾਈਏ ਦੋਨੇ ਭੈਣਾਂ, ਤਾਂ ਫਿਰ ਆਪਣੀ ਸੱਸ ਤਾਂ ਆਪਾਂ ਨੂੰ ਮਾੜਾ ਹੀ ਕਹੂਗੀ।
ਉਹਦਾ ਕੀ ਫਾਇਦਾ ਭੈਣੇ ਫਿਰ?
ਹੋਰ ਭੈਣੇ।
ਲੈ ਆਉਣ ਵਾਲੀ ਹੋਊਗੀ, ਤੂੰ ਆਹ ਦੋ ਕੱਪੜੇ ਨੇ ਜਿਹੜੇ ਧੋ ਦੇ।
ਲੈ ਮੈਂ ਉਹਦੇ ਕੱਪੜੇ ਧੋ ਦਿੰਨੀ ਆ, ਫੇਰ ਕਹੂਗੀ ਮੇਰੇ ਕੱਪੜੇ ਤਾਂ ਉਹੀ ਸਿੱਟੇ, ਕਿਤੇ ਗੁੱਸੇ 'ਚ ਧੋਣ ਵੀ ਨਾ ਲੱਗ ਜੇ।
ਹਾਂ, ਨਹੀਂ, ਨਾਲੇ ਉਹਦੇ ਵਾਸਤੇ ਖੀਰ ਬਣਾ ਦਾਂਗੇ ਅੱਜ ਤਾਂ।
ਖੀਰ ਬਣਾ, ਕੱਲ ਮੈਂ ਚੌਲ ਖਵਾਏ ਸੀ, ਅੱਜ ਖੀਰ ਬਣਾਉਂਗੀ।
ਆਹ
ਇੰਨੇ 'ਚ ਮੈਂ ਅੰਮਾ ਨੇ ਖੁਸ਼ ਹੋ ਜਾਣਾ।
ਠੀਕ ਚੰਗਾ।
ਚੰਗਾ ਭੈਣੇ।
ਦੇਖਣ ਪੁੱਤਿਆਂ ਦੀ ਕਿਵੇਂ ਸੁੱਤੀ ਪਈ ਐ। ਨਹੀਂ, ਪੂਰੇ 15 ਦਿਨ ਹੋ ਗਏ ਇਹਨੂੰ ਲਾਰੇ ਲਾਉਂਦੀ ਨੂੰ, ਮੈਂ ਤੁਹਾਨੂੰ ਸੂਟ ਸਵਾ ਕੇ ਦਊਂਗੀ, ਹੈ ਮੈਂ ਸੋਹਣੇ ਸੋਹਣੇ ਸੂਟ ਸਵਾ ਕੇ ਦਊਂਗੀ। ਦੇਖ ਲੈ,
ਨਹੀਂ ਹੋਰ ਸਾਥੋਂ ਇੰਨਾ ਇੰਨਾ ਤਾਂ ਕੰਮ ਕਰਾ ਲਿਆ। ਨਹੀਂ, ਮੈਂ ਤਾਂ ਲਾਲਚ ਦੀ ਮਾਰੀ ਚੌਲ ਬਣਾ ਬਣਾ ਖਵਾਉਂਦੀ ਰਹੀ, ਵਿੱਚ ਦਾਖਾਂ ਬਦਾਮ ਪਾ ਪਾ ਕੇ, ਵੀ ਅੰਮਾ ਜੀ ਗੁੜ ਵਾਲੇ ਚੌਲ ਤੁਹਾਨੂੰ ਵਧੀਆ ਹੁੰਦੇ ਨੇ। ਨਹੀਂ, ਮੈਂ ਤਾਂ ਇਹਨੂੰ ਬਿਮਾਰੀਆਂ ਤੋਂ ਬਚਾਉਂਦੀ ਰਹੀ। ਲੈ ਇਹ ਤਾਂ ਸਾਡੇ ਨਾਲ ਮਜ਼ਾਕ ਹੀ ਖੇਡ ਗਈ ਭੈਣੇ।
ਬਿਮਾਰੀਆਂ ਤੋਂ ਬਚਾਉਂਦੀ ਰਹੀ, ਐਦੂ ਤਾਂ ਪੁੱਤਿਆਂ ਦੀ ਨੂੰ ਬਿਮਾਰੀਆਂ ਲੱਗ ਜਾਂਦੀਆਂ। ਨਹੀਂ, ਹੱਥਾਂ ਦੀਆਂ ਲਖੀਰਾਂ ਜਮਾਂ ਘਸ ਗਈਆਂ। ਆ ਸੰਭਰਨ ਲੱਗ ਜਾਓ, ਕਦੇ ਕੋਠਿਆਂ ਤੇ ਉਹ ਮਾਰ ਦੋ, ਹੈ ਰੜਕਾ ਮਾਰ ਦੋ, ਕਦੇ ਕੱਪੜੇ ਧੋ ਲੋ। ਇੰਨਾ ਕੰਮ ਕਰਿਆ ਨਹੀਂ, ਇਹਨੇ ਤਾਂ ਲਾਰੇ ਲਾਏ ਨੇ। ਚੱਲ ਮੈਂ ਕਹਿਣੀ ਆ, ਜਿਹਦੇ ਨਾਲ ਆਪਾਂ ਗੱਲ ਹੀ ਕਰ ਲੈਂਦੇ ਆ।
ਨਹੀਂ ਚੱਲ, ਉਹੀ ਤਾਂ ਗੱਲ ਹੈਗੀ, ਇਹ ਤਾਂ ਸਾਥੋਂ ਇਦਾਂ ਹੀ ਕੰਮ ਕਰਾਈ ਜਾਊਗੀ।
ਹਾਂ, ਅੱਜ ਇੱਕ ਪਾਸਾ ਕਰ ਹੀ ਲੈਂਦੇ, ਅੱਜ ਮੈਂ ਕਿਹਾ ਇੱਕ ਪਾਸਾ ਕਰ ਹੀ ਲੈਂਦੀ ਆ।
ਕਰ ਹੀ ਲੈਨੇ ਆ ਅੱਜ।
ਹਾਂ, ਨਹੀਂ ਚੱਲ ਨੀ, ਅੱਜ ਤਾਂ ਠੋਕ ਕੇ ਗੱਲ ਕਰਦੇ ਆ ਮੇਰੇ ਸਹੁਰੇ ਦੀ ਰੰਨ ਨਾਲ।
ਅੱਛਾ, ਮੇਰੇ ਸਹੁਰੇ ਦੀ ਰੰਨ ਨਾਲ।
ਬੇਬੇ ਜੀ, 15 ਦਿਨ ਹੋ ਗਏ ਤੁਹਾਨੂੰ ਲਾਰੇ ਲਾਉਂਦੀ ਨੂੰ।
ਅੰਮਾ ਜੀ, ਤੈਨੂੰ 5 ਕਿੱਲੋ ਤਾਂ ਤੈਨੂੰ ਮੈਂ ਚੌਲ ਖਵਾਤੇ, ਕਿੱਲੋ ਤੈਨੂੰ ਦਾਖਾਂ ਖਵਾਤੀਆਂ, ਕਿੱਲੋ ਬਦਾਮ ਖਵਾਤੇ।
ਨਹੀਂ, 4 ਕਿਲੋ ਤਾਂ ਤੈਨੂੰ ਨਿੰਬੂ ਪਿਆ ਤੇ ਮੈਂ ਨਿਚੋੜ ਨਿਚੋੜ ਕੇ ਠੰਡੇ ਪਾਣੀ 'ਚ।
ਨਹੀਂ, ਇਹ ਕੀ ਨਵੀਂ ਗੱਲ ਆ? ਨੂੰਹਾਂ ਧੀਆਂ ਸੇਵਾ ਕਰਦੀ ਹੁੰਦੀਆਂ ਨੇ, ਨਪੁੱਤੀ ਦੀ ਤੁਸੀਂ ਮੈਥੋਂ ਕਿਰਾਇਆ ਮੰਗਦੀਆਂ।
ਬੇਬੇ ਜੀ, ਨੂੰਹਾਂ ਧੀਆਂ ਸੇਵਾ ਕਰਦੀਆਂ ਹੁੰਦੀਆਂ ਨੇ, ਪਰ ਸੱਸਾਂ ਨੂੰਹਾਂ ਧੀਆਂ ਨੂੰ ਲਾਰੇ ਨਹੀਂ ਲਾਉਂਦੀਆਂ।
ਨਹੀਂ, ਮੈਂ ਕੀ ਲਾਰਾ ਲਾਇਆ?
ਤੁਸੀਂ ਕਿਹਾ ਸੀ ਕਣਕ ਵੇਚ ਕੇ ਤੁਹਾਨੂੰ ਸੂਟ ਬਣਾ ਕੇ ਦਊਂਗੀ, ਕਣਕ ਵੇਚ ਵੀ ਦਿੱਤੀ, ਕਣਕ ਢੋਲਾਂ 'ਚ ਵੀ ਪਾ ਲਈ, ਤੂੜੀ ਵੀ ਸਾਂਭ ਲਈ। ਅੰਮਾ ਜੀ, ਸਾਨੂੰ ਤਾਂ ਇੱਕ ਸੂਟ ਨਹੀਂ ਬਣਾ ਕੇ ਦਿੱਤਾ।
ਨਹੀਂ, ਕਿੱਥੋਂ ਲਿਆ ਦੀ ਸੂਟ? ਐਤਕੀ ਤਾਂ ਸਾਰੇ ਲੋਕਾਂ ਦਾ ਬੇੜਾ ਬਿਠਾਤਾ ਰੱਬ ਨੇ ਜਮੀ। ਹਾਂ, ਇੱਕ ਤਾਂ ਪਹਿਲਾਂ ਸਰਕਾਰ ਨੇ ਤਪਾਤੇ ਲੋਕ, ਜੇ ਸਰਕਾਰ ਤੋਂ ਖਹਿੜਾ ਸੁੱਟਿਆ ਤਾਂ ਸਿਆਪਾ ਖਾਨਾ, ਇੱਕ ਕਿੱਲੇ ਵਾਂਗਰ 10,000 ਦਾ ਘਾਟਾ ਪਏਗਾ ਜੱਟਾਂ ਨੂੰ। ਹਾਂ, ਮੈਨੂੰ ਐ ਤੀ ਵੀ ਤੂੜੀ ਕੁਛ ਬਚੂਗੀ ਵੱਧ, ਤੂੜੀ ਵੇਚ ਕੇ ਆਏ ਸਾਲ ਵੇਚਦੀ ਤੇ ਆਪਾਂ ਵੀ ਮੈਂ ਸੋਨੂੰ ਸੂਟ ਸਮਿਆ ਦੂੰਗੀ। ਨਪੁੱਤੇ ਦੀ ਤੂੜੀ ਵੀ ਡੰਗਰਾਂ ਜੋਗੀ ਵੀ ਨਹੀਂ ਪੂਰੀ।
ਝੂਠ ਨਾ ਬੋਲੋ ਬੇਬੇ ਜੀ, ਝੂਠ ਨਾ ਬੋਲੋ। ਸਾਰੀ ਗੋਜੀ ਆਪਦੀ ਜੇਬ 'ਚ ਪਾ ਕੇ ਬਹਿ ਗਈ ਤੂੰ। ਹੁਣ ਸੂਟ ਸਵਾਉਣ ਵਾਰੀ ਲਾਰੇ ਲਾਉਣੀ ਆ, ਆਹ ਹੋ ਗਿਆ, ਆਹ ਹੋ ਗਿਆ। ਕਦੇ ਰੱਬ ਨੂੰ ਦੋਸ਼ ਦਿੰਦੀ ਆ, ਕਦੇ ਕਣਕ ਨੂੰ ਦੋਸ਼ ਦਿੰਦੀ ਆ। ਇਹ ਸਾਰੇ ਤੇਰੇ ਲਾਰੇ ਨੇ ਬੇਬੇ ਜੀ।
ਮੇਰੇ ਲਾਰੇ ਕਾਹਨੂੰ ਨੇ?
ਵੰਨ ਸਵਾ
ਜੇ ਮੈਂ ਝੂਠ ਬੋਲਦੀ ਹੋਵਾਂ ਤਾਂ ਮੈਂ ਭੈਣੇ ਇੱਥੇ ਨੇ ਇੱਥੇ ਹੀ ਖਤਮ ਹੋ ਜਾ, ਧਰਤੀ 'ਚ ਹੀ ਨਿੱਜ ਜਾ ਮੈਂ। ਹਾਂ।
ਬੇਬੇ ਜੀ, ਐਂ ਝੂਠ ਬੋਲਣ ਨਾਲ ਕੋਈ ਨਹੀਂ ਚੱਲਦਾ। ਹੁਣ ਤਾਂ ਸਾਨੂੰ ਸੂਟ ਸਵਾ ਕੇ ਦੇਣਗੇ, ਨਹੀਂ ਫਿਰ ਤੁਸੀਂ ਦੇਖ ਲਿਓ ਵੀ ਨੂੰਹਾਂ ਵੀ ਕੀ ਹੁੰਦੀਆਂ ਨੇ ਕੀ।
ਨਹੀਂ, ਕੀ ਹੁੰਦੀਆਂ ਨੂੰਹਾਂ?
ਆਹ
ਕਿਹੜੇ ਸੂਟ? ਮੈਂ ਕੀ ਕਰਾਂ, ਮੈਂ ਕੀ ਕਹਾਂ, ਬਰੀ ਪਾ ਲਈ ਉਹੀ ਮੈਂ ਪਾਈ ਫਿਰਦੀਆਂ।
ਉਹੀ ਪਾਈ ਫਿਰਦੀਆਂ। ਬੇਬੇ ਜੀ, ਸੂਟ ਸਾਨੂੰ ਤਾਂ ਸਵਾ ਕੇ ਦੇਣੇ ਪੈਣਗੇ ਹੁਣ, ਚਾਹੇ ਜੋ ਮਰਜ਼ੀ ਹੋ ਜੇ।
ਜਿਹੜਾ ਲਾਰਾ ਲਾਇਆ ਉਹ ਤਾਂ ਪੂਰਾ ਕਰਨਾ ਹੀ ਪਊਗਾ ਅੰਮਾ ਜੀ, ਨਹੀਂ ਤੇ ਤੁਸੀਂ ਕੰਮ ਕਰੋ, ਅਸੀਂ ਮੰਜੇ ਤੇ ਪਵਾਂਗੇ।
ਨਹੀਂ, ਮੈਂ ਕਿੱਥੋਂ ਸਮਿਆ ਦਾ?
ਹਾਂ,
ਬੂ, ਐਂ ਕਿਵੇਂ ਹੋ ਸਕਦਾ? ਨਹੀਂ, ਤੁਸੀਂ ਕਾਹਦੀ ਖਾਤਰ ਵਿਆਹ ਕੇ ਲਿਆਤੀਆਂ? ਹਾਂ,
ਵਿਆਹ ਕੇ ਅਸੀਂ ਤੇਰੇ ਲਾਰੇ ਸੁਣਨ ਵਾਸਤੇ ਨਹੀਂ ਲਿਆਤੀਆਂ। ਨਾਲੇ ਸੱਸਾਂ ਦਾ ਹੱਕ ਹੁੰਦਾ ਵੀ ਆਪਦੀਆਂ ਨੂੰਹਾਂ ਨੂੰ ਕੱਪੜੇ ਸਵਾ ਕੇ ਦੇਵੇ। ਤੂੰ ਤਾਂ ਕੱਪੜੇ ਨੂੰ ਸਾਨੂੰ ਲਾਰੇ ਲਾਈ ਜਾਂਦੀ ਹੈਗੀ।
ਲਾਰੇ ਲਾਈਆਂ ਨਹੀਂ, ਅੱਗੇ ਕੀ ਨੰਗੀਆਂ ਫਿਰਦੀਆਂ ਆ? ਚੰਗੇ ਭਲੇ ਤਾਂ ਪਾਈ ਫਿਰਦੀਆਂ।
ਆ 2 ਸਾਲ ਹੋ ਗਏ ਅੰਮਾ ਜੀ, ਆਹੀ ਪਾਈ ਜਾਨੀ ਆ ਪਾਟਾ ਜਿਹਾ ਸੂਟ, ਇਹੀ ਮੈਨੂੰ ਤੂੰ ਨਾਲ ਲੈ ਜਾਨੀ ਆ ਬਾਜ਼ਾਰ, ਉੱਥੇ ਵੀ ਨਹੀਂ ਕੁਛ ਖਵਾਉਂਦੀ।
ਲੈ ਭੈਣੇ, ਹੋਰ ਗੱਲ ਸੁਣ ਲੈ। ਪਰਸੋਂ ਝੋਲਾ ਚੱਕਿਆ, ਆਪਦੀਆਂ ਭਰਜਾਈਆਂ ਨੂੰ ਦੋ ਦੋ ਸੂਟ ਦਵਾ ਕੇ ਆਈ ਆ, ਦੋ ਦੋ। ਆਹੋ ਹਾਂ, ਪੇਕਿਆਂ ਦੀ ਕਰਦੀ ਆ ਜਿਆਦੇ ਤੂੰ।
ਲੈ ਦੇਖ ਲੈ,
ਨਹੀਂ, ਕਿਹੜੇ ਦਬਾਤੀਆਂ ਸੂਟ ਮੈਂ? ਤੁਸੀਂ ਐਵੇਂ ਬਾਦੀ ਤੁਰੀਆਂ ਨੇ ਕੱਚੀ ਲੱਸੀ ਵਾਂਗੂ, ਕਿੱਥੇ ਤਪਾਈਆਂ ਹਰਾਮਣਾ ਨੇ। ਨਹੀਂ ਖੜ ਜੋ ਤੁਸੀਂ, ਮੈਂ ਕਹਿੰਦੀ ਐ ਨਹੀਂ ਤੁਸੀਂ ਲੋਟ।
ਲੈ ਹੁਣ ਅੰਦਰ ਜਾ ਕੇ ਵੜ ਗਈ। ਨਹੀਂ ਅੱਜ ਨਹੀਂ ਬਖਸ਼ਦੀਆਂ ਇਹਨੂੰ ਆਪਾਂ।
ਅੱਜ ਨਹੀਂ ਬਖਸ਼ਣਾ, ਅੱਜ ਤਾਂ ਇੱਕ ਪਾਸਾ ਕਰਕੇ ਹੀ ਛੱਡਾਂਗੀਆਂ।
ਹਾਂ ਠੀਕ ਹੈ, ਲੈ ਮੇਰੀ ਗੱਲ ਸੁਣ ਤੂੰ, ਆ ਜਾ। ਲੈ ਹੁਣ ਦੱਸ ਵੀ ਸੂਟ ਸਮਾਵੇਂਗੀ? ਹਾਂ, ਸਮਾ ਕੇ ਦੇਵੇਂਗੀ? ਬੋਲ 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 ਬੋਲ
ਹਾਏ ਮਾਰਤੀ, ਮਾਰਤੀ ਨੀ, ਹਾਏ ਮਾਰਤੀ, ਮਾਰਤੀ ਨੀ, ਹਾਏ ਨੀ, ਹਾਏ ਮਾਰਤੀ ਨੀ, ਸੰਦੂਕ ਤੇ ਵੱਜੀ, ਹਾਏ ਸੰਦੂਕ ਤੇ
ਸੂਟ ਦੇਗੀ ਛੱਡਣਾ ਕਿ ਨਹੀਂ ਛੱਡਣਾ? ਹੁਣ ਨਹੀਂ ਛੱਡਣਾ ਤੈਨੂੰ।
ਸਮਾਵੇਂਗੀ ਸੂਟ?
ਵੱਜੀ, ਹਾਏ ਹਾਏ
ਸਮਾਵੇਂਗੀ ਸੂਟ? ਸਮਾਵੇਂਗੀ ਸੂਟ? ਦੱਸ, ਸਮਾਵੇਂਗੀ ਸੂਟ? ਵਾਹ ਬਣਿਆ ਬਣਿਆ। ਹਾਂ
ਅੰਦਰ ਖਿੱਚ, ਅੰਦਰ ਖਿੱਚ, ਅੰਦਰ ਖਿੱਚ, ਅੰਦਰ
ਹਾਏ ਨੀ, ਹਾਏ ਮਾਰਤੀ ਨੀ, ਹਾਏ ਮਾਰਤੀ ਨੀ, ਹਾਏ ਮਾਰਤੀ ਨੀ, ਉਹ ਮਾਰਤੀ ਨੀ, ਹਾਏ
ਆ ਜਾ ਆ ਜਾ। ਹੁਣ ਮਾਰ, ਹੁਣ ਮਾਰ।
ਨੀ ਹਾਏ ਮਾਰਤੀ, ਹਾਏ ਮਾਰਤੀ,
ਇਹ ਆ ਲੈ, ਇਹ ਆ ਲੈ,
ਸੂਟ ਦਊਗੀ ਤੇ ਛੱਡਣੀ ਆ,
ਹਾਏ
ਹੁਣ ਹਾਂ,
ਛੱਡਣੀ ਨਹੀਂ ਤੇ ਸੂਟ ਦਊਗੀ ਤੇ ਛੱਡਣੀ ਆ।
ਹਾਏ ਮਾਰਤੀ, ਹਾਏ ਮਾਰਤੀ।
ਬਾਹਰ ਕਿੱਥੇ ਜਾਂਦੀ ਆ ਹੁਣ? ਹੁਣ ਬਾਹਰ ਕਿੱਥੇ ਜਾਂਦੀ ਆ? ਹਾਂ, ਬੈਠੀ ਹੁਣ ਇੱਥੇ, ਕਰਾ ਲਈ ਸਾਤੋਂ ਕੰਮ। ਨਾ ਹੁਣ ਵੀ ਤਾਂ ਲੋਟ ਆਈ ਆ। ਦੱਸ, ਸਮਾਵੇਂਗੀ ਸੂਟ?
ਹੁਣ ਦੇਂਗੀ ਸੂਟ ਲੈ ਕੇ?
ਐ ਕਰੋ, ਪਹਿਲਾਂ ਮੈਨੂੰ ਪਾਣੀ ਤਾਂ ਲਿਆ ਦੋ।
ਪਾਣੀ ਤਾਂ ਲਿਆ ਦਿੰਨੀ ਆ, ਫੇਰ ਸੂਟ ਸਵਾ ਦੇਂਗੀ?
ਹਾਂ,
ਤੂੰ ਦੇ ਪਾਣੀ ਇਹਨੂੰ।
ਕੋਈ ਨਾ ਬੇਬੇ ਜੀ, ਪਾਣੀ ਦਾ ਲਿਆ ਦਿੰਨੇ ਆ, ਤੂੰ ਸੂਟ ਸਵਾਵੇਂਗੀ?
ਤੁਸੀਂ ਸੂਟ ਸਮਿਆਉਣੇ ਨੇ ਹੁਣ?
ਹਾਂ।
ਲੈ, ਮੈਂ ਕਿਤੋਂ ਮਰਜ਼ੀ ਸਮਿਆਵਾਂ। ਨਹੀਂ, ਮੇਰੇ ਤਾਂ ਬੁਰਾ ਹਾਲ ਕਰਤਾ ਨਹੀਂ ਤੁਸੀਂ। ਮੈਂ ਹੁਣ ਤੁਹਾਨੂੰ ਸੂਟ ਪੱਕਾ ਸਮਿਆਉਂਗੀ। ਨਹੀਂ, ਮੈਨੂੰ ਪਾਣੀ ਲਿਆ ਦੋ ਠੰਡਾ ਜਿਹਾ।
ਤੁਸੀਂ ਦਓ ਇਹਨੂੰ ਪਾਣੀ ਲਿਆ ਕੇ, ਮੈਨੂੰ ਤਾਂ ਸੂਟ ਆਊਗਾ ਫੇਰ ਦਊਂ ਕੁਛ।
ਲਿਆਉਣੀ ਆ ਬੇਬੇ ਜੀ ਪਾਣੀ।
ਹਾਂ, ਨਹੀਂ ਤੂੰ ਵੀ ਐਂ ਕਰ, ਮੈਨੂੰ ਕੁਛ ਖਾਣ ਨੂੰ ਲਿਆ ਦੇ। ਨਹੀਂ ਮੇਰੀ ਜਾਨ ਨਿਕਲੀ ਜਾਂਦੀ ਐ।
ਮੈਂ ਨੀ ਕੁਛ ਵੀ ਖਾਣ ਨੂੰ ਦਿੰਦੀ ਅੰਮਾ ਜੀ, ਪਹਿਲਾਂ ਸੂਟ ਲੈ ਕੇ ਦੇ, ਫਿਰ ਤੈਨੂੰ ਦਊਂਗੀ ਮੈਂ
ਹਾਏ ਨੀ,
ਲੈ ਫੜ ਝੋਸਲਾ ਪਾਣੀ।
ਬਣਾ ਕੇ ਵਧੀਆ।
ਹਾਏ ਨੀ, ਕਿੰਨਾ ਠੰਡਾ ਪਾਣੀ, ਜਿਉਂਦੀ ਰਹਿ। ਹਾਏ
ਪਾਣੀ ਪੀ ਲੈ ਪਾਣੀ, ਸੂਟ ਲੈਣਾ ਠੰਡੇ ਦੀ ਲੱਗਦੀ ਆ।
ਫਿਰ ਚਲਿੱਤਰ ਕਰਨ ਲੱਗ ਗਈ।
ਹਾਏ ਹਾਏ ਹਾਏ। ਚੰਗਾ, ਹੁਣ ਐਂ ਕਰੋ, ਅੰਦਰੋਂ ਤੁਸੀਂ ਕੱਪੜਾ ਲੀੜਾ ਪਾ ਕੇ ਆਓ। ਆ ਐਂ ਕਰੋ, ਚਲ ਐਂ ਕੱਪੜੇ ਤਾਂ ਠੀਕ ਨੇ, ਚੁੰਨੀ ਬਦਲ ਲਿਆਓ ਤੇ ਮੈਂ ਫਿਰ ਆਪਾਂ ਤੁਹਾਨੂੰ ਬਾਜ਼ਾਰ ਲੈ ਕੇ ਚੱਲਦੀ ਹਾਂ ਸੂਟ ਲੈਣ। ਜਾਓ।
ਸ਼ਹਿਰੋਂ ਦਵਾ ਕੇ ਲਿਆਵੇਂਗੀ ਸੂਟ?
ਹਾਂ, ਸ਼ਹਿਰੋਂ ਦਵਾ ਕੇ ਲਿਆਉਂਗੀ।
ਚੱਲ ਨੀ ਚੁੰਨੀਆਂ ਬਦਲ ਲੈਨੇ, ਸੂਟ ਤੇ ਸੋਹਣੇ ਨੇ ਹਨਾ।
ਹਾਂ ਹਾਂ, ਰਾਮਣਾ ਲਿਆਉਣੀ ਆ ਤੁਹਾਨੂੰ ਸੂਟ। ਹਾਂ, ਨਹੀਂ ਟਲ ਜਾ ਕੇ ਅੱਬੋ, ਟਲ ਜਾ।
ਨਹੀਂ, ਮੈਂ ਤਾਂ ਉੱਚੀ ਕਢਾਈ ਵਾਲਾ ਸੂਟ ਲਊਂਗੀ, ਦੇਖਦੇ ਜਾਈ।
ਨਹੀਂ ਮੈਂ ਤਾਂ ਆਪ ਮਹਿੰਗੇ ਨੂੰ ਹੱਥ ਪਾਉਂਗੀ, ਮਹਿੰਗੇ ਸੂਟ ਨੂੰ ਹੱਥ।
ਹੈ ਨਹੀਂ ਲੈ, ਬੇਬੇ ਦਾ ਭੱਜ ਗਈ। ਪੂਰੇ 15 ਦਿਨ ਹੋ ਗਏ ਆਪਾਂ ਨੂੰ ਹੱਥ ਘਸਾਉਂਦੀਆਂ ਨੂੰ। ਨਹੀਂ ਕਿਹੜੇ ਸਵਾਊਗੀ ਸੂਟ? ਨਹੀਂ ਬੂ।
ਹਾਂਜੀ ਵੀਰੋ, ਜੇ ਫਿਲਮ ਚੰਗੀ ਲੱਗੀ ਤਾਂ ਇਸ ਨੂੰ WhatsApp group ਆ ਔਰ Facebook ਤੇ ਸ਼ੇਅਰ ਜ਼ਰੂਰ ਕਰ ਦਿਓ। ਨਾਲ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਕਿਉਂਕਿ ਜੇ ਤੁਸੀਂ ਸਾਡੇ ਚੈਨਲ ਨੂੰ ਪ੍ਰਮੋਸ਼ਨ ਕਰੋਗੇ ਤਾਂ ਅਸੀਂ ਤੁਹਾਡੇ ਲਈ ਬਹੁਤ ਸੋਹਣੀਆਂ ਕਮੇਡੀ ਕਮੇਡੀ ਫਿਲਮਾਂ ਲੈ ਕੇ ਆਵਾਂਗੇ। ਸੋ ਵੀਰੋ, ਲੈ ਕੇ ਆਉਂਦੇ ਹਾਂ ਅਗਲੇ ਹਫਤੇ ਇਸੇ ਦਿਨ 10 ਵਜੇ ਸਹੀ ਇੱਕ ਨਵੀਂ ਕਮੇਡੀ ਫਿਲਮ। ਤਦ ਤੱਕ ਦੇਖਦੇ ਰਹੋ ਬਾਲ ਜੀ। ਇਹਦੇ ਨੀਚੇ ਹੋਰ ਵੀ ਇਹ ਸਾਡੇ ਚੈਨਲ ਦੇ ਵਿੱਚ ਬਹੁਤ ਕਮੇਡੀ ਫਿਲਮਾਂ ਨੇ, ਪਲੀਜ਼ ਉਹਨਾਂ ਨੂੰ ਵੀ ਦੇਖੋ ਜੀ। ਧੰਨਵਾਦ।